ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਰੈਲੀਆਂ ਤੇ ਇਕੱਠ ਦਾ ਜਿਹੜਾ ਦੌਰ ਹੈ ਉਹ ਪੰਜਾਬ 'ਚ ਸ਼ੁਰੂ ਹੋ ਚੁੱਕਿਆ ਹੈ। ਲਗਭਗ ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਜੋ ਰੈਲੀਆਂ ਨੂੰ ਲੈ ਕੇ ਵਿਉਂਤਬੰਦੀਆਂ ਉਲੀਕ ਲਈਆਂ ਗਈਆਂ। ਆਉਣ ਵਾਲੇ ਮਹੀਨਿਆਂ ਦੇ ਵਿੱਚ ਲਗਾਤਾਰ ਪੰਜਾਬ ਭਰ ਦੇ ਵਿੱਚ ਸਾਰੀਆਂ ਪਾਰਟੀਆਂ ਰੈਲੀਆਂ ਕਰਦੀਆਂ ਹੋਈਆਂ ਨਜ਼ਰ ਆਉਣਗੀਆਂ। ਸਾਰੀਆਂ ਪਾਰਟੀਆਂ ਵੱਲੋਂ ਜਨ ਸੰਪਰਕ ਮੁਹਿੰਮ ਵੀ ਤੇਜ਼ ਕਰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਜੋ ਹਾਲ ਹੀ ਦੇ ਵਿੱਚ ਉਹਨਾਂ ਨੇ ਰੈਲੀ ਕੀਤੀ ਹੈ ਮੋਗਾ ਦੇ ਵਿੱਚ, ਉਸ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸਿਹਤ ਵਿਗੜੀ ਹੋਈ ਸੀ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਸਨ, ਤਾਂ ਕਿਆਸ ਅਰਾਈਆਂ ਲੱਗ ਰਹੀਆਂ ਸਨ ਕਿ ਉਹਨਾਂ ਦਾ ਰੈਲੀ ਦੇ ਵਿੱਚ ਆਉਣਾ ਮੁਸ਼ਕਲ ਹੈ, ਪਰ ਬਾਅਦ ਦੇ ਵਿੱਚ ਡਾਕਟਰਾਂ ਵੱਲੋਂ ਹਰੀ ਝੰਡੀ ਮਿਲਣ ਤੋਂ ਬਾਅਦ ਉਹ ਰੈਲੀ ਦੇ ਵਿੱਚ ਆਏ ਵੀ, ਧੂੰਆਂਧਾਰ ਭਾਸ਼ਣ ਵੀ ਦਿੱਤਾ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਰੈਲੀ ਕੀਤੀ ਗਈ ਸੀ, ਜਿਸ ਦੇ ਵਿੱਚ ਜੋ ਪੁਰਾਣੀਆਂ ਸਰਕਾਰਾਂ ਪੰਜਾਬ ਦੇ ਵਿੱਚ ਰਾਜ ਕਰਕੇ ਗਈਆਂ, ਅਕਾਲੀ ਦਲ ਬਾਦਲ ਦੇ ਨਾਲ ਜਿਹੜਾ ਭਾਜਪਾ ਦਾ ਗੱਠਜੋੜ ਤੇ ਕਾਂਗਰਸ ਪਾਰਟੀ, ਉਹਨਾਂ ਦੇ ਉੱਪਰ ਤਿੱਖੇ ਪ੍ਰਹਾਰ ਜਿਹੜੇ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੀਤੇ ਗਏ ਹੈ ਕਿ ਜੋ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਹੈ, ਇਹ ਉਹਨਾਂ ਸਰਕਾਰਾਂ ਦੀ ਦੇਣ ਹੈ। ਉਹਨਾਂ ਦਾ ਕਹਿਣਾ ਸੀ ਕਿ ਜੇਕਰ ਉਹ ਚਾਹੁੰਦੇ, ਕੰਟਰੋਲ ਕਰਨਾ ਚਾਹੁੰਦੇ ਤਾਂ ਹੋ ਵੀ ਸਕਦਾ ਸੀ, ਪਰ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸਰਕਾਰੀ ਗੱਡੀਆਂ ਦੀ ਵਰਤੋਂ ਕੀਤੀ ਗਈ ਹੈ ਨਸ਼ੇ ਦਾ ਮੱਕੜ ਜਾਲ ਪੰਜਾਬ ਦੇ ਵਿੱਚ ਫੈਲਾਉਣ ਦੇ ਲਈ। ਕਾਫੀ ਵੱਡੇ ਉਹਨਾਂ ਨੇ ਹਮਲੇ ਕੀਤੇ ਹੈ ਕਿ ਜੇਕਰ ਧਿਆਨ ਦਿੱਤਾ ਜਾਂਦਾ ਸਰਕਾਰਾਂ ਵੱਲੋਂ, ਤਾਂ ਬੇਰੁਜ਼ਗਾਰੀ ਉੱਪਰ ਧਿਆਨ ਦਿੱਤਾ ਜਾਂਦਾ, ਤਾਂ ਇੱਕ ਤਾਂ ਜਿਹੜੇ ਸਾਡੇ ਨੌਜਵਾਨ ਨੇ ਇਹ ਨਸ਼ਿਆਂ ਵੱਲ ਨਾ ਜਾਂਦੇ। ਦੂਸਰਾ ਉਹਨਾਂ ਨੇ ਕਿਹਾ ਕਿ ਬਹੁਤ ਵੱਡੀ ਪੱਧਰ 'ਤੇ ਪੰਜਾਬ ਦੇ ਜਿਹੜੇ ਲੋਕ ਨੇ, ਜੋ ਮਾਪੇ ਨੇ, ਉਹ ਇਸ ਨਸ਼ੇ ਤੋਂ ਡਰੇ ਹੋਏ ਨੇ, ਆਪਣੇ ਬੱਚਿਆਂ ਨੂੰ ਵੱਡਾ ਸਰਮਾਇਆ ਲਾ ਕੇ ਉਹ ਬਾਹਰਲੇ ਮੁਲਕਾਂ ਦੇ ਵਿੱਚ ਪ੍ਰਵਾਸ ਕਰਵਾ ਰਹੇ ਨੇ ਤਾਂ ਕਿ ਉਹਨਾਂ ਦੇ ਬੱਚੇ ਇਸ ਨਸ਼ੇ ਦੀ ਦਲਦਲ 'ਚ ਨਾ ਫਸਣ। ਹੋਰ ਵੀ ਕਾਫੀ ਉਹਨਾਂ ਨੇ ਵੱਡੇ ਹਮਲੇ ਕੀਤੇ ਪੰਜਾਬ ਦੇ ਜੋ ਪੁਰਾਣੀ ਲੀਡਰਸ਼ਿਪ ਹੈ, ਪੁਰਾਣੀਆਂ ਸਰਕਾਰਾਂ, ਉਹਨਾਂ ਨੇ ਕਿਹਾ ਕਿ ਬਹੁਤ ਕੁਝ ਖੁਦ ਸਰਕਾਰਾਂ ਨੇ ਕਰਵਾਇਆ, ਜੇਕਰ ਸਰਕਾਰਾਂ ਇਹਦੇ ਵਿੱਚ ਇਨਵੋਲਵ ਨਾ ਹੁੰਦੀਆਂ ਤਾਂ ਸਾਨੂੰ ਅੱਗੇ ਆਉਣ ਦੀ ਲੋੜ ਨਹੀਂ ਪੈਣੀ ਸੀ। ਉਹਨਾਂ ਨੇ ਆਪਦਾ ਹਵਾਲਾ ਵੀ ਦਿੱਤਾ ਕਿ ਮੈਂ ਇੱਕ ਮਸ਼ਹੂਰ ਕਲਾਕਾਰ ਸੀ, ਮੈਨੂੰ ਪੰਜਾਬ ਦਾ ਦਰਦ ਸੀ, ਤਾਂ ਮੈਨੂੰ ਇਸ ਲਾਈਨ ਦੇ ਵਿੱਚ ਆਉਣਾ ਪਿਆ, ਕਿਉਂਕਿ ਪੰਜਾਬ ਦੀਆਂ ਸਰਕਾਰਾਂ ਕੁਛ ਵੀ ਨਹੀਂ ਕਰ ਰਹੀਆਂ ਸਨ। ਹੁਣ ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਬਦਲਾਵ ਕਰ ਰਹੇ ਹਾਂ ਤਾਂ ਸਾਨੂੰ ਸਵੇਰੇ ਉੱਠਦਿਆਂ ਸਾਰ ਹੀ ਗਾਲਾਂ ਕੱਢਣ ਲੱਗ ਜਾਂਦੇ। ਇਹ ਉਹਨਾਂ ਦਾ ਵਰਡਿੰਗ ਸੀ ਕੱਲ੍ਹ ਆਪਣੀ ਰੈਲੀ ਦੇ ਵਿੱਚ, ਕਿਉਂਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਆਪਣੀਆਂ ਕੁਰਸੀਆਂ ਖੁੱਸਣ ਦਾ ਡਰ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਇਹ ਰੈਲੀ ਦੇ ਵਿੱਚ ਸੰਬੋਧਨ ਕਰਨ ਦੀਆਂ ਪਹਿਲਾਂ ਅਟਕਲਾਂ ਦਾ ਦੌਰ ਇਹੀ ਜਾਰੀ ਸੀ ਕਿ ਉਹਨਾਂ ਦੀ ਸਿਹਤ ਕਾਫੀ ਖਰਾਬ ਹੈ, ਤਾਂ ਉਹ ਸ਼ਾਇਦ ਹੀ ਰੈਲੀ ਦੇ ਵਿੱਚ ਪਹੁੰਚ ਸਕਣਗੇ। ਰੈਲੀ ਦੇ ਵਿੱਚ ਜੋ ਅਰਵਿੰਦ ਕੇਜਰੀਵਾਲ ਅਤੇ ਜੋ ਹਰਪਾਲ ਸਿੰਘ ਚੀਮਾ ਅਤੇ ਉਹਨਾਂ ਦੇ ਨਾਲ ਹੋਰ ਜਿਹੜੇ ਵੱਡੇ ਆਗੂ ਨੇ, ਉਹ ਰੈਲੀ ਨੂੰ ਸੰਬੋਧਨ ਕਰਨਗੇ। ਪਰ ਕਿਤੇ ਨਾ ਕਿਤੇ ਸਾਰਿਆਂ ਦੇ ਮਨ ਦੇ ਵਿੱਚ ਇਹੀ ਸੀ ਕਿ ਇਹ ਰੈਲੀ ਸਫਲ ਨਹੀਂ ਹੋ ਪਾਏਗੀ, ਕਿਉਂਕਿ ਲੋਕ ਜੋ ਭਾਸ਼ਣ ਦਿਲਚਸਪੀ ਨਾਲ ਮਾਨ ਸਾਹਿਬ ਦਾ ਸੁਣਦੇ ਹੈ, ਓਨਾ ਉਹ ਦੂਜੇ ਲੀਡਰਾਂ ਆਗੂਆਂ ਦਾ ਨਹੀਂ ਸੁਣਦੇ। ਇੱਥੇ ਵੀ ਇਹ ਗੱਲ ਜ਼ਰੂਰ ਦੇਖਣ ਨੂੰ ਮਿਲੀ ਹੈ, ਮੀਡੀਆ ਦੀਆਂ ਖਬਰਾਂ ਹੈ ਕਿ ਜਿਵੇਂ ਹੀ ਮੁੱਖ ਮੰਤਰੀ ਸਾਹਿਬ ਨੇ ਆਪਣਾ ਭਾਸ਼ਣ ਖਤਮ ਕੀਤਾ, ਅਗਲੇ ਆਗੂ ਆਪਣਾ ਭਾਸ਼ਣ ਕਰਨ ਆਏ ਤਾਂ ਲੋਕੀ ਉੱਠਣਾ ਸ਼ੁਰੂ ਹੋ ਗਏ ਸਨ, ਭਾਵ ਰੈਲੀ ਦੇ ਵਿੱਚੋਂ ਹਲਚਲ ਜਿਹੜੀ ਹੈ ਵੱਧ ਗਈ ਸੀ, ਜਾਣੇ ਸ਼ੁਰੂ ਹੋ ਗਏ ਸਨ। ਤਾਂ ਮੁੱਖ ਮੰਤਰੀ ਸਾਹਿਬ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਹੈ। ਉਹਨਾਂ ਨੇ ਫਿਰ ਅਪੀਲ ਕੀਤੀ ਹੈ ਕਿ ਜੇਕਰ ਫਿਰ ਤੁਸੀਂ ਦੂਸਰੀਆਂ ਸਰਕਾਰਾਂ ਨੂੰ ਅੱਗੇ ਲੈ ਕੇ ਆਓਗੇ ਤਾਂ ਪੰਜਾਬ ਦੇ ਵਿੱਚ ਫਿਰ ਉਸੇ ਤਰ੍ਹਾਂ ਹੀ ਨਸ਼ਾ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਸਭ ਉਸੇ ਤਰ੍ਹਾਂ ਚੱਲੇਗਾ। ਉਹਨਾਂ ਨੇ ਕਿਹਾ ਕਿ ਅਸੀਂ ਕੋਸ਼ਿਸ਼ ਜ਼ਰੂਰ ਕੀਤੀ ਹੈ, ਬੇਸ਼ੱਕ ਉਹਨਾਂ ਨੇ ਇਹ ਦਾਅਵਾ ਨਹੀਂ ਕੀਤਾ ਕਿ ਅਸੀਂ ਬਿਲਕੁਲ ਬੰਦ ਕਰ ਦਿੱਤਾ ਸਾਰਾ ਕੁਛ। ਉਹ ਕਹਿੰਦੇ ਕਿ ਸਾਡੀ ਕੋਸ਼ਿਸ਼ ਜ਼ਰੂਰ ਹੈ, ਜਿਨ੍ਹਾਂ ਨੇ ਵੀ ਉਹ ਨਸ਼ਾ ਵੇਚ ਕੇ ਵੱਡੇ ਵੱਡੇ ਘਰ ਮਹਿਲ ਪਾਏ ਸੀ, ਅਸੀਂ ਉਹਨਾਂ 'ਤੇ ਪੀਲਾ ਪੰਜਾ ਚਲਾਇਆ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਇਹ ਮਤ ਸੋਚਣ ਵੇਚਣ ਵਾਲਿਆਂ 'ਤੇ, ਉਹਨਾਂ ਨੇ ਕਿਹਾ ਲੀਡਰਾਂ ਵੱਲ ਨਿਸ਼ਾਨਾ ਸੀ, ਪਰ ਉਹਨਾਂ ਨੇ ਡਾਇਰੈਕਟ ਨਾਮ ਕਿਸੇ ਦਾ ਨਹੀਂ ਲਿਆ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾਉਣ ਵਾਲੇ ਜੋ ਆਗੂ ਵਰਕ ਲੀਡਰ ਨੇ ਅਤੇ ਉਹਨਾਂ ਦੇ ਘਰਾਂ ਦੇ ਦੀਵੇ ਬੁਝ ਗਏ ਹੈ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਕਿਸੇ ਦਾ ਇੱਕ ਇੱਕ ਹੀ ਪੁੱਤਰ ਸੀ, ਉਹ ਵੀ ਨਸ਼ੇ ਦੀ ਭੇਟ ਚੜ੍ਹ ਗਿਆ ਅਤੇ ਅੱਗੇ ਉਹਨਾਂ ਦੀ ਜਿਹੜੀ ਪਰਿਵਾਰ ਹੈ ਉਹ ਨਹੀਂ ਵਧੇਗਾ। ਤਾਂ ਉਹਨਾਂ ਨੇ ਕਿਹਾ ਕਿ ਮਤ ਸੋਚਣ ਕਿ ਅਸੀਂ ਲੋਕਾਂ ਦੇ ਪਰਿਵਾਰ ਜਿਹੜੇ ਹੈ ਖਤਮ ਕੀਤੇ ਹੈ। ਉਹ ਕਹਿੰਦੇ ਕਿ ਪਰਮਾ ਇੱਥੇ ਅਦਾਲਤਾਂ ਲੱਖ ਫੈਸਲਾ ਕਰਨ, ਪਰ ਪਰਮਾਤਮਾ ਦੀ ਅਦਾਲਤ ਜਦੋਂ ਫੈਸਲਾ ਕਰੇਗੀ ਤਾਂ ਉਹਨਾਂ ਕੋਲੋਂ ਉਸ ਦਾ ਫੈਸਲਾ ਸੰਭਾਲਿਆ ਨਹੀਂ ਜਾਏਗਾ। ਉਹਨਾਂ ਨੇ ਕਾਫੀ ਆਪਣਾ ਦਰਦ ਜਿਹੜਾ ਉਹਨਾਂ ਦਾ ਛਲਕਿਆ ਇਸ ਰੈਲੀ ਦੇ ਵਿੱਚ, ਪੰਜਾਬ ਦੇ ਵਿੱਚ ਜੋ ਨਸ਼ੇ ਦੇ ਨਾਲ ਲਗਾਤਾਰ ਮੌਤਾਂ ਦੀ ਗਿਣਤੀ ਜਿਹੜੀ ਵੱਧ ਰਹੀ ਹੈ ਉਸ ਨੂੰ ਲੈ ਕੇ। ਉੱਥੇ ਹੀ ਇੱਕ ਹੋਰ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਜਿਵੇਂ ਹੀ ਜੋ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਅਤੇ ਜਿਹੜੇ ਕੇਜਰੀਵਾਲ ਨੇ, ਉਹ ਇੱਕ ਤਾਂ ਰੈਲੀ ਨੂੰ ਸੰਬੋਧਨ ਕਰਨ ਦੇ ਲਈ ਆਏ ਸੀ, ਦੂਸਰਾ ਜੋ ਦੋ ਡਿਪਟੀ ਨਵੇਂ ਸੀ ਐਮ ਲੱਗਣ ਦੀ ਗੱਲਬਾਤ ਚੱਲ ਰਹੀ ਸੀ, ਉਸਨੇ ਉਹਨਾਂ ਨੂੰ ਸਿਰੇ ਚੜ੍ਹਾਉਣ ਦੇ ਲਈ ਉਹ ਪੰਜਾਬ 'ਚ ਆਏ ਸਨ। ਜਿੱਥੇ ਦਲਿਤ ਭਾਈਚਾਰੇ ਦੇ ਲਈ ਹਰਪਾਲ ਸਿੰਘ ਚੀਮਾ ਦਾ ਨਾਮ ਸਾਹਮਣੇ ਆ ਰਿਹਾ ਸੀ, ਉੱਥੇ ਹੀ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਵੱਲੋਂ ਡਾਕਟਰ ਬਲਜੀਤ ਕੌਰ ਦਾ ਨਾਮ ਜਿਹੜਾ ਉਹ ਸੁਝਾਇਆ ਗਿਆ ਸੀ। ਉਹ ਇੱਕੋ ਇੱਕ ਪੰਜਾਬ ਕੈਬਨਿਟ ਦੇ ਵਿੱਚ ਇਸਤਰੀ ਮਹਿਲਾ ਜਿਹੜੇ ਮੰਤਰੀ ਨੇ। ਤਾਂ ਉਸ ਨੂੰ ਲੈ ਕੇ ਪੇਚ ਕਿਤੇ ਨਾ ਕਿਤੇ ਫਸਿਆ ਹੋਇਆ ਸੀ, ਪਰ ਜਿਸ ਤਰੀਕੇ ਦੇ ਨਾਲ ਹੁਣ ਅਜੇ ਤੱਕ ਅਨਾਉਂਸ ਨਹੀਂ ਹੋਇਆ, ਸਿਆਸੀ ਗਲਿਆਰਿਆਂ 'ਚ ਹਲਚਲ ਤੇਜ਼ ਹੋਈ ਹੈ ਕਿ Bhagwant Mann ਨੇ ਕਿਤੇ ਨਾ ਕਿਤੇ ਆਪਣੀ ਗੱਲ ਮਨਾ ਲਈ ਹੈ, ਨਹੀਂ ਤਾਂ ਹੁਣ ਤੱਕ ਜਿਹੜਾ ਕੱਲ੍ਹ ਅਨਾਉਂਸ ਹੋ ਜਾਣਾ ਸੀ ਉਸ ਰੈਲੀ ਦੇ ਵਿੱਚ ਕਿ ਦੋ ਜਿਹੜੇ ਡਿਪਟੀ ਸੀ ਐਮ ਲਾਏ ਜਾ ਰਹੇ ਹੈ ਉਹ ਹਰਪਾਲ ਸਿੰਘ ਚੀਮਾ ਲੱਗਣਗੇ ਜਾਂ ਡਾਕਟਰ ਬਲਜੀਤ ਕੌਰ ਲੱਗਣਗੇ। ਪਰ ਫਿਲਹਾਲ ਅਜੇ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿਉਂਕਿ ਡਾਕਟਰ ਬਲਜੀਤ ਕੌਰ ਭਗਵੰਤ ਸਿੰਘ ਮਾਨ ਦੀ ਪਹਿਲੀ ਪਸੰਦ ਨੇ। ਅਤੇ ਦੂਸਰੀ ਗੱਲ ਇਹ ਹੈ ਕਿ ਔਰਤਾਂ ਦਾ ਵੋਟ ਬੈਂਕ ਹਾਸਲ ਕਰਨ ਦੇ ਲਈ ਇਹ ਇੱਕ ਵਧੀਆ ਕਦਮ ਵੀ ਮੰਨਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦਾ ਕਿ ਜੇਕਰ ਉਹ ਔਰਤ ਨੂੰ ਡਿਪਟੀ ਸੀ ਐਮ ਬਣਾਉਂਦੇ ਹੈ। ਤਾਂ ਦੂਸਰੀ ਗੱਲ, ਇੱਕ ਹੋਰ ਜਿਹੜਾ ਸਮਾਜਿਕ ਸੁਰੱਖਿਆ ਵਾਲਾ ਮਹਿਕਮਾ ਉਹ ਵੀ ਡਾਕਟਰ ਬਲਜੀਤ ਕੌਰ ਕੋਲ ਹੈ ਅਤੇ ਜੋ ਅਜੇ ਸਕੀਮ ਇੱਕ ਲਾਗੂ ਕਰਨ ਵਾਲੀ ਰਹਿ ਗਈ ਹੈ ਆਮ ਆਦਮੀ ਪਾਰਟੀ ਦੀ ਇੱਕ ਹਜ਼ਾਰ ਰੁਪਏ ਔਰਤਾਂ ਦੇ ਖਾਤੇ ਦੇ ਵਿੱਚ, ਉਸ ਨੂੰ ਜਿਹੜਾ ਲਾਗੂ ਕਰਨਾ ਉਹ ਵੀ ਇਸੇ ਮਹਿਕਮੇ ਨੇ ਕਰਨਾ ਹੈ, ਜਿਸ ਕਰਕੇ ਆਮ ਆਦਮੀ ਪਾਰਟੀ ਦੇ ਜੋ ਮੁਖੀ ਨੇ ਅਰਵਿੰਦ ਕੇਜਰੀਵਾਲ, ਬੇਸ਼ੱਕ ਉਹ ਹਰਪਾਲ ਸਿੰਘ ਚੀਮਾ ਦੇ ਬਾਰੇ ਸੋਚ ਰਹੇ ਹੈ, ਪਰ ਅਜੇ ਪੇਚ ਫਸਿਆ ਹੋਇਆ। ਇਹਨਾਂ ਦਾ ਨਾਮ ਜਿਹੜਾ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੁਝਾਇਆ ਗਿਆ ਕਿ ਜੇਕਰ ਇਹਨਾਂ ਨੂੰ ਬਣਾਇਆ ਜਾਂਦਾ ਹੈ ਉਪ ਮੁੱਖ ਮੰਤਰੀ, ਤਾਂ ਜਿਹੜਾ ਔਰਤਾਂ ਦਾ ਵੋਟ ਬੈਂਕ ਹੈ ਉਸ ਨੂੰ ਆਮ ਆਦਮੀ ਪਾਰਟੀ ਫਿਰ ਤੋਂ ਵਧੀਆ ਹਾਸਲ ਕਰ ਸਕਦੀ ਹੈ। ਬਾਕੀ ਰੈਲੀ ਦੇ ਵਿੱਚ ਉਹਨਾਂ ਨੇ ਇਹੀ ਬੋਲਿਆ ਕਿ ਜੇਕਰ ਉਹਨਾਂ ਨੂੰ ਦੁਬਾਰਾ ਸੱਤਾ ਦੇ ਵਿੱਚ ਲਿਆਂਦਾ ਜਾਂਦਾ ਤਾਂ ਉਹਨਾਂ ਦੀ ਪੂਰੀ ਕੋਸ਼ਿਸ਼ ਹੋਏਗੀ ਅਗਲੇ ਪੰਜ ਸਾਲ ਦੇ ਵਿੱਚ ਪੰਜਾਬ ਨੂੰ ਉਹ ਰੰਗਲਾ ਪੰਜਾਬ ਬਣਾ ਦੇਣਗੇ। ਧੰਨਵਾਦ।